ਮੈਂ ਸਰਦਾਰ ਹਾਂ, ਮੈਂ ਭੀਖ ਨਹੀਂ ਮੰਗਦਾ, ਕਿਉਂਕਿ ਮੈਂ ਸਰਦਾਰ ਹਾਂ। ਮੈਂ ਨਹੀਂ ਖੜਨਾ ਹੱਥ ਠੂਠਾ ਫੜ ਕੇ ਸੜਕਾਂ ਤੇ, ਭਾਵੇਂ ਮੈਂ ਅੰਗਹੀਣ ਹਾਂ ਪਰ ਜ਼ਮੀਰ ਹੀਣ ਨਹੀਂ, ਕਿਉਂਕਿ ਮੇਰੇ ਵਡੇਰਿਆਂ ਨੇ ਸਿਰ ਨਾ ਹੁੰਦੇ ਹੋਏ ਵੀ ਵੈਰੀ ਤੋਂ ਜ਼ਿੰਦਗੀ ਦੀ ਭੀਖ ਨਹੀਂ ਮੰਗੀ, ਉਸ ਬਾਬਾ ਦੀਪ ਸਿੰਘ ਨੇ। ਫਿਰ ਮੈਂ ਇੱਕ ਲੱਤ ਨਾ ਹੁੰਦੇ ਹੋਏ ਸੜਕ ਤੇ ਭੀਖ ਕਿਉਂ ਮੰਗਾਂ? ਕਿਉਂਕਿ ਮੈਂ ਸਰਦਾਰ ਹਾਂ। ਮੈਂ ਕਮਾ ਲਵਾਂਗਾ ਦੋ ਪੈਸੇ ਮੇਰੇ ਪੁਰਖਿਆਂ ਦੀ ਗੈਰਤ ਦਿਖਾ ਕੇ ਤਸਵੀਰਾਂ 'ਚ। ਮੇਰੇ ਪੁਰਖਿਆਂ ਦੀ ਇਹ ਜਾਇਦਾਦ ਹੀ ਮੈਨੂੰ ਰੋਟੀ ਦੇਵੇਗੀ। ਮੈਨੂੰ ਮਹਿੰਗੇ ਹੋਟਲਾਂ ਤੇ ਬੈਠ ਕੇ ਰੋਟੀ ਖਾਣ ਦੀ ਭੁੱਖ ਨਹੀਂ, ਕਿਉਂਕਿ ਮੈਨੂੰ ਸਿਰਫ ਰੋਟੀ ਦੀ ਭੁੱਖ ਹੈ। ਮੈਂ ਖਾ ਲਵਾਂਗਾ ਸੜਕ ਕਿਨਾਰੇ ਵੀ ਰੋਟੀ, ਪੂਰੇ ਹੱਕ ਸੱਚ ਦੀ। ਮੈਂ ਪਾਪਾਂ ਦੀ ਸ਼ਾਨ ਸ਼ੌਕਤ ਨਹੀਂ ਇਕੱਠੀ ਕਰਨੀ, ਕਿਉਂਕਿ ਮੈਂ ਸਿੱਖ ਸਰਦਾਰ ਹਾਂ। ਸਾਡੇ ਘਰ ਦੀਆਂ ਕੰਧਾਂ ਭਾਵੇਂ ਕੱਚੀਆਂ ਨੇ ਪਰ ਨੀਤਾਂ ਪੱਕੀਆਂ ਨੇ। ਮੇਰੇ ਘਰ ਦੀਆਂ ਇੱਟਾਂ ਸੀਮਿੰਟ ਦੇ ਆਸਰੇ ਨਹੀਂ, ਕਿਸੇ ਸਿਦਕ ਦੇ ਆਸਰੇ ਖੜੀਆਂ ਨੇ। ਮੈਂ ਕਿਸੇ ਨੂੰ ਲੁੱਟ ਕੇ ਕੋਠੀ ਨਹੀਂ ਬਣਾਉਣਾ ਚਾਹੁੰਦਾ। ਮੈਂ ਸੱਚੀ ਕਿਰਤ ਕਰਕੇ ਥੱਕਣਾ ਅਤੇ ਗੂੜ੍ਹੀ ਨੀਂਦ ਸੌਣਾ ਚਾਹੁੰਦਾ। ਮੇਰੀ ਸੋਚ ਹੈ ਮੈਂ ਦਸ ਰੁਪਏ ਦੀ ਕਮਾਈ ਵਿੱਚੋਂ ਹੀ ਵੀਹ ਰੁਪਏ ਦਾ ਲੰਗਰ ਚਲਾ ਦੇਵਾਂ। ਮੇਰੀ ਸੋਚ ਹੈ ਮੈਂ ਦਸ ਰੁਪਏ ਦੀ ਕਮਾਈ ਵਿੱਚੋਂ ਹੀ ਵੀਹ ਰੁਪਏ ਦਾ ਲੰਗਰ ਚਲਾ ਦੇਵਾਂ। ਇਹ ਮੇਰੀ ਭੁੱਖ, ਇਹ ਮੇਰੀ ਸੋਚ ਮੇਰਾ ਗੁਰੂ ਜ਼ਰੂਰ ਪੂਰੀ ਕਰੇਗਾ, ਕਿਉਂਕਿ ਮੈਂ ਸਰਦਾਰ ਹਾਂ, ਮੈਂ ਸਰਦਾਰ ਹਾਂ, ਮੈਂ ਭੀਖ ਨਹੀਂ ਮੰਗਦਾ ਬਿਨਾਂ ਮੇਰੇ ਗੁਰੂ ਤੋਂ।